Look at that amazing, amazing view.
ਯਾ।
कैसे
ਆਹ ਰੋਡ ਬੜਾ ਵਧੀਆ ਵਧੀਆ, ਡੇਢ ਸੌ ਤੇ ਗੱਡੀ ਜਾਣ ਡਈ ਇੱਥੇ। ਇੱਕ ਸੌ ਸੱਠ, ਇੱਕ ਸੌ ਅੱਸੀ, ਦੋ ਸੌ ਦਸ, ਤਿੰਨ ਸੌ ਪੰਦਰਾਂ।
ਤਿੰਨ ਸੌ।
Ah, brake! Look at this.
Truck ਨਾ ਮੋੜ ਦੇਣੀ ਸੀ ਗੱਡੀ ਬੜੀ ਸੋਹਣੀ।
ਨਹੀਂ ਮੁੜਨੀ।
Look at this.
ਉਹ ਉੱਥੇ ਲੱਭਣੀ ਮੁੜ ਕੇ ਜਾ ਕੇ।
ਹਾਂ।
ਅਸੀਂ
ਐਦਾਂ ਭਾਬੀ ਕਰਦੇ ਆ, ਕਹਿ ਕਹਿ ਕੇ ਕਹੀਦਾ ਹੌਲੀ ਕਰੋ ਭੈਣਾ।
Bana.
ਕਿੰਨਾ ਦੂਰ ਰਹਿ ਗਿਆ ਬਾਬਾ?
Oopsies.
Baba.
Wow, look at that view.
Wow, look at
ਮਾਤਾ ਭਾਗ ਕੌਰ ਜੀ ਗੁਰੂ ਘਰ। ਸੰਧੂ ਹੋਣੇ।
ਇਹ ਮਾਈ ਭਾਗੋ ਨਾ।
ਚਾਚਾ।
ਉਹਨਾਂ ਨੂੰ ਭਾਗ ਕੌਰ ਤੇ।
ਉਹਨਾਂ ਨੇ ਕਹਿੰਦੇ ਮਾਈ ਭਾਗੋ।
ਵਾਹਿਗੁਰੂ।
ਆਹ ਲਾਈ ਹੋਈ ਉਹਨਾਂ ਨੇ ਇੱਥੇ। ਆਹ ਦੇਖ ਲੈ ਇੱਧਰ।
ਕੱਪੜੇ ਧੋਂਦੀਆਂ ਥਾਪੀ ਨਾਲ, ਡੰਡੇ ਨਾਲ।
ਪਹਿਲੀ ਤਾਂ ਆਪਣੇ ਵੀ ਇੱਦਾਂ ਹੁੰਦਾ ਸੀ।
ਆਪਣੇ ਗਲੀ 'ਚ ਨਹੀਂ ਸੀ ਧੋਣੀਆਂ, ਆਪਣੇ ਘਰਾਂ 'ਚ।
ਤੁਸੀਂ ਕਿੰਨੂੰ ਹੈਲੋ ਕਹੀ ਜਾਂਦੇ ਇੱਥੇ?
ਉਹ ਨਿਆਣੇ ਹੈਲੋ ਬਾਏ ਕਰਨ ਲਈ ਆਪਾਂ।
ਕਿੱਥੇ?
यहाँ पर शाली मिलती है क्योंकि
ਮਾਤਾ ਇੱਥੋਂ ਚਾਹ ਪੀ ਕੇ ਜਾਂਦੇ ਆ।
ਸ਼ਾਲੀ ਮਿਲਦੀ।
ਜਿਹੜਾ ਪਹਿਲੇ ਸਾਨੂੰ ਆਪਸ਼ਨ ਮਿਲਦਾ ਸੀ ਚਾਹ।
ਸਵੀਟਾਂ ਇੱਥੋਂ ਮਿਲ ਜਾਂਦੀਆਂ ਹਾਂ।
ਕਿਉਂ?
ਯਮੀ ਸਵੀਟ ਹੈ।
ਗੁਰੂ ਕਿਰਪਾ।
ਵਾਓ। ਬਾਜੀ ਆਪਣਾ ਪਲੀਜ਼ ਨਾ ਕੂਨੀਆਂ ਖਵਾਓ ਮੇਰੇ ਤੇ।
ਮਾਤਾ ਭਾਗ ਕੌਰ ਜੀ,
ਟਾਈਮ ਮੇਰਾ ਸੀਟ ਹੈ ਨਾ।
ਪਿੰਡ ਜਨਰਵਾੜਾ।
ਚੁੱਪ ਰਹਿਣ ਦੀ।
ਕਰੋ ਜੀ ਗੁਰੂ ਘਰ ਦਰਸ਼ਨ ਮਾਤਾ ਭਾਗ ਕੌਰ ਜੀ।
ਉੱਥੋਂ ਚੱਲ ਕੇ ਰਾਜੇ ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ ਦੇ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਹਿੰਦੇ ਸੀ। ਮਾਤਾ ਭਾਗ ਕੌਰ ਜੀ ਉੱਥੇ ਸੇਵਾ ਸਿਮਰਨ ਭਗਤੀ ਕਰਦੇ ਸੀ। ਉਹਨਾਂ ਦੇ ਕੋਲ ਜਾ ਕੇ ਰਾਜਿਆਂ ਨੇ ਬੇਨਤੀ ਕੀਤੀ, ਬਾਬਾ ਜੀ, ਸਾਡੀ ਰੱਖਿਆ ਵਾਸਤੇ।
ਜੀ ਤਪਸਥਾਨ ਮਾਤਾ ਭਾਗ ਕੌਰ ਜੀ।
ਇਹ ਜੀ ਦਰਬਾਰ ਸਾਹਿਬ ਜਾਣ ਦਾ ਰਸਤਾ ਉੱਪਰ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸੰਗਤ ਆਪ ਕਰਿਆ ਹੋਇਆ ਸਰਬੱਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਗ੍ਹਾ ਮਾਤਾ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵੱਡੀ ਝਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੱਜ ਦਾ ਸਥਾਨ ਇਹ ਪਿੰਡ ਜਵਾੜਾ, ਜ਼ਿਲ੍ਹਾ ਬੀਦਰ, ਸਟੇਟ ਕਰਨਾਟਕਾ। ਇਸ ਗਲੀ ਦੇ ਦੋ ਰਾਜੇ ਸੀ, ਬਾਲਾ ਰਾਮ ਤੇ ਰਸਮ ਰਾਮ। ਇਹਨਾਂ ਨੂੰ ਉਸ ਵੇਲੇ ਦੇ ਹੁਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਕਰਕੇ ਬੰਦੀ ਬਣਾ ਰੱਖੇ ਸੀ। ਉੱਥੇ ਦੋ ਗੁਰਮੁਖ ਗੁਰਸਿੱਖ ਪਹਿਰੇਦਾਰ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰ ਸਿੱਖ ਦੇ ਬੰਧਨ ਕਾਟੈ, ਦੁਰਗਾ ਸਿੱਖ ਪਿਤਾ ਦੇ ਹੱਥ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਦੇ ਦੁੱਖ ਕੱਟਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਬੰਧਨ ਦੇ ਦੁੱਖ ਜ਼ਰੂਰ ਕੱਟਣਗੇ। ਤਾਂ ਰਾਜੇ ਨੇ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। ਚਾਲੀ ਦਿਨਾਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ ਅਤੇ ਬੰਦੀ ਛੋੜ ਕੀਤਾ, ਮਕਾਨ ਲਿਆ ਕੇ ਛੱਡੇ, ਜਿੱਥੇ ਹੁਣ ਗੁਰਦੁਆਰਾ ਗੁੰਬਦ ਸਾਰੇ ਸਾਹਿਬ ਬਣਿਆ ਹੈ ਜੀ। ਉਥੋਂ ਚੱਲ ਕੇ ਰਾਜੇ ਹਜ਼ੂਰ ਸਾਹਿਬ ਹਜ਼ੂਰ ਸਾਹਿਬ ਤੋਂ ਮਾਤਾ ਭਾਗ ਕੌਰ ਜੀ ਰਾਖੀਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਦਾ ਇੱਥੇ ਦਰਬਾਰ ਆਖਰੀ ਆਏ। ਮਾਤਾ ਜੀ ਇੱਥੇ ਰਹਿਣਾ ਕੀਤਾ ਅਤੇ ਰਾਖੀਆਂ ਦੀ ਰੱਖਿਆ ਕਰਦੇ ਹੋਏ ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸੇ ਅਸਥਾਨ ਤੇ ਗੋਲਕ ਭੂਮੀ ਸਿਧਾਰ ਗਏ। ਮਾਤਾ ਜੀ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਜੀ। ਆਪੋ ਆਪਣੀ ਕਿਰਤ ਕਮਾਈ ਦਾ ਹਿੱਸਾ ਪਾ ਕੇ ਗੁਰੂ ਘਰ ਦੀ ਰੱਖਿਆ ਅਤੇ ਸੇਵਾ ਕਰਨ ਪ੍ਰਭੂ ਜੀ ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਚੱਲੇ ਥੱਲੇ ਜੀ, ਵੱਧਦੇ ਹਾਂ ਅਗਲੇ ਪੜਾਅ ਵੱਲ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਇਹ ਜੀ ਇਤਿਹਾਸਕ ਖੂਹ ਬਾਬਾ ਜੀ ਦਾ, ਬਾਉਲੀ। हाँ बबुआ, चाय पिया?
ਚਾਹ ਪੀ ਲਿਆ ਮੈਂ।
चलो अभी चलते हैं आगे, गुरु घर में जाते हैं।
ਚਾਹ ਪੀ ਕੇ ਪੁੱਤ ਤੇਰਾ ਚਾਚਾ ਜਲਵਾ ਵਿਖਾਉਂਦਾ ਹੁੰਦਾ।
ਚਾਚਾ ਭਤੀਜਾ।
ਹਾਂ, ਭਤੀਜਾ ਨੂੰ ਮੇਰਾ ਤੈਨੂੰ ਪਤਾ।
ਨਹੀਂ, ਭਤੀਜਾ ਹੈ।
ਹੂੰ।
ਨਹੀਂ, ਤੁਸੀਂ ਨੇਪਾਲ ਜਾ ਕੇ ਭਤੀਸਾ।
ਪਤੀਸਾ ਤੂੰ। ਹੂੰ, ਚਾਚਾ ਪਤੀਸਾ।
ਆ ਪਤੀਸਾ ਲੈਣਾ ਹੈ ਤੇ ਚੇਤਾ ਕਰਾਤਾ ਮੈਨੂੰ, ਪਤੀਸੇ ਬੜਾ ਸਵਾਦ ਲੱਗਦਾ।
ਉਹ ਲਵਲੀ ਵਾਲੇ ਨੇ ਲੈਣੀ।
ਹਾਂ।
ਚੀਜ਼ਾਂ ਪਸੰਦ ਆ, ਮੈਂ ਧਿਆਨ ਰੱਖਦਾ।
ਇਹ ਆਇਆ ਗੁਰਦੁਆਰਾ ਨਾਨਕ ਝੀਰਾ ਸਾਹਿਬ,
ਤੈਨੂੰ ਫੇਰ ਪਾਇਲਟ ਬਣਾ ਦਈਏ?
ਮੈਂ ਮੈਂ ਜਾਂ ਆਰਮੀ ਬਣਨਾ ਚਾਹੁੰਦਾ, ਕ੍ਰਿਕਟਰ ਜਾਂ
ਨਾਨਕ ਝੀਰਾ ਸਾਹਿਬ ਗੁਰਦੁਆਰਾ।
ਪਾਇਲਟ
ਮੈਂ ਤਾਂ ਦੀ ਫੋਨ ਕਰਨਾ।
ਆ ਬਾਈ।
ਪਾਇਲਟ ਬਣ ਨਹੀਂ ਖੇਡ ਸਕਦਾ ਮੇਰੇ ਨਾਲ।
ਅਮਰਿੰਦਰ ਦੇ ਬਰਾਬਰ ਨਹੀਂ ਖੇਡ ਸਕਦਾ। ਬੋਲ ਜੀ ਤੂੰ।
Practice make perfect. Practice ਕਰਿਆ ਕਰ। ਇਹ ਨਹੀਂ ਜ਼ਰੂਰੀ ਆਪਾਂ ਪ੍ਰੈਕਟੀਕਲੀ ਕਰਨਾ ਵਾ, ਉਹਦੇ ਬਾਰੇ ਸੋਚਣਾ ਵੀ ਪੈਂਦਾ ਯਾਰ ਵੀ ਹਾਂ ਇੱਥੇ ਬਾਲ ਆਊਗੀ, ਆਪਾਂ ਕਿਹੜਾ ਸ਼ਾਟ ਮਾਰ ਸਕਦੇ, ਬੈਸਟ ਆਪਣੇ ਲਈ ਕੀ ਆ।
ਹਾਂਜੀ, ਹੁਣ ਆ ਗਏ ਜੀ ਆਪਾਂ ਗੁਰਦੁਆਰਾ ਨਾਨਕ ਝੀਰਾ। ਆਹ ਗੁਰੂ ਘਰ ਦੀ ਪਾਰਕਿੰਗ ਆ। ਆਹ ਆਪਣੀ ਗੱਡੀ ਖੜੀ ਆ।
ਆਪਾਂ ਕਹਾਂ ਤੋਂ ਨਿਕਲੇ?
ਇਹ ਨਵਰਾਜ ਸਿੰਘ ਆ। ਮਿਲਦੇ ਆ ਜੀ ਤੁਹਾਨੂੰ ਗੁਰੂ ਘਰ ਦੇ ਅੰਦਰ।
ਟੋਪੀ, ਨਿੱਕਰ, ਕੈਪਰੀ, ਜਰਾਬੇ, ਮਿੰਨੀ ਸਕਰਟ ਪਾ ਕੇ ਜਾਣਾ ਮਨਾ ਹੈ।
ਗੁਰੂ ਕਾ ਲੰਗਰ ਉੱਥੇ ਆਏ ਦੇ। Taking a selfie or family photograph inside from Darbar Sahib Diwan Hall is strict.
Selfie ਆ ਜੀ, ਗੁਰੂ ਘਰ ਦਰਸ਼ਨ, ਆਪਾਂ ਅੰਦਰ ਕੈਮਰਾ ਨਹੀਂ ਲਾ ਸਕਦੇ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ।
ਲੋ ਜੀ, ਗੁਰੂ ਘਰ ਦੇ ਦਰਸ਼ਨ ਕਰ ਲਏ ਜੀ। ਹੁਣ ਆਪਾਂ ਚੱਲੇ ਆ ਵਾਪਸ ਹਜ਼ੂਰ ਸਾਹਿਬ, ਦਰਬਾਰ ਸਾਹਿਬ।
ਇਹ ਕੀ ਹੈ? ਪਾਣੀ ਆ।
ਨਹੀਂ ਜਲ ਲਿਆ ਪੁੱਤ, ਜੂਠੇ ਹੱਥ ਨਹੀਂ ਲਾਈਦੇ, ਜੂਠੇ ਹੱਥ।
ਮੈਂ ਜਲ ਫੜ ਸਕਦਾ? ਮੈਂ ਮੈਂ ਝੂਠ ਨਹੀਂ।
ਆ ਲੈ ਫੜ।
ਮੇਰਾ ਦੂਜਾ ਮੈਂ ਮੈਂ ਪੀਤਾ ਸੀ ਬਣਾ ਕੇ ਜਾਲ। ਉਹ ਜਿਹੜਾ ਚਾਚਾ ਜੀ ਜਿਹੜੀ ਬੁੱਢੀ ਸੀ ਸੀ ਉਹ ਹੈ।
ਆਪਾਂ ਚੱਲੇ ਆਂ ਜੀ ਹੁਣ ਵਾਪਸ ਆਪਣੇ ਗੁਰੂ ਘਰ ਹਜ਼ੂਰ ਸਾਹਿਬ ਨੰਦੇੜ।
ਉਹ ਤੋਂ ਲਿਆ।
ਦਰਸ਼ਨ ਕੀਤੇ ਆ, ਤੁਸੀਂ ਵੀ ਅੰਦਰ ਜਾ ਕੈਮਰਾ ਨਹੀਂ ਜਾਣ ਦਿੰਦੇ ਫੋਨ, ਤਾਂ ਕਰਕੇ ਵੀ ਅੰਦਰ ਥੋੜ੍ਹੀ ਵੀਡੀਓ ਬਣਾਈ ਆ, ਦਰਸ਼ਨ ਕਰਾਏ ਤੁਹਾਨੂੰ। ਹਾਂਜੀ, ਮਿਲਦੇ ਹਾਂ ਜੀ ਥੋੜ੍ਹੀ ਦੇਰ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵੀਟਰ ਕੋਏ ਆਤੇ।
ਭਾਈ, ਗੁਰੂ ਘਰ ਦੇ ਦਰਸ਼ਨ ਕਰਕੇ ਅਸੀਂ ਚੱਲੇ ਹਾਂ ਵਾਪਸ ਹਜ਼ੂਰ ਸਾਹਿਬ ਦਰਬਾਰ ਸਾਹਿਬ। ਤੇ ਰੁਕੇ ਆ ਪਾਣੀ ਉਹਨੂੰ ਮੁੰਡੇ ਪਿੱਛੇ ਫੋਟੋਆਂ ਕਰ ਰਹੇ ਆਪਣੇ।
Wow. Camera. Camera. ਕਮਰਾ।
ਚੱਲੇ ਹਾਂ ਹੁਣ ਅਸੀਂ ਹਜ਼ੂਰ ਸਾਹਿਬ ਦਰਬਾਰ ਸਾਹਿਬ, ਮੱਥਾ ਟੇਕਦੇ ਜਾ ਕੇ, ਫਿਰ ਅਸੀਂ ਤੜਕੇ ਨਿਕਲ ਜਾਣਾ ਪਿੰਡ ਨੂੰ, ਪੰਜਾਬ ਨੂੰ।
ਕਮਰਾ। ਖੈਲਾ।
ਅਹ ਮਿਲਦੇ ਆ ਤੁਹਾਨੂੰ। ਇੱਥੇ ਦਾ ਵਿਊ ਬਹੁਤ ਸੋਹਣਾ ਜੀ, ਬਹੁਤ ਸੋਹਣਾ ਇਲਾਕਾ, ਹਰਿਆਲੀ ਸੁਲੀ ਹਰਿਆਈ ਹਰਿਆਈ ਆ, ਚਾਰੇ ਪਾਸੇ ਜੰਗਲ ਹੀ ਜੰਗਲ ਆ। ਰੋਡ ਬਹੁਤ ਸੋਹਣੇ ਆ, ਮਲਾਈਆਂ ਵਾਂਗੂ ਚੱਲਦੀਆਂ ਗੱਡੀਆਂ, ਤੇ ਕੁਛ ਕੁ ਰੋਡ ਬਹੁਤ ਖਰਾਬ ਆ। ਹਾਂਜੀ, ਆਹ ਸਾਡਾ ਮੁੰਡਾ ਕੀ ਕਹਿਣਾ ਚਾਹੁੰਦਾ?
ਖੁਸ਼ਖਬਰੀ।
ਦੰਦੀਆਂ ਕੱਢੀਆਂ ਨਾਲ ਗੱਲ ਵੀ ਕਰ।
ਹੈਲੋ।
ਚੱਲ ਬਸ ਬਸ,
ਮੈਂ ਕੈਮਰਾ ਦੇਖਣਾ।
ਦੇਖ ਲੈ।